ਭਰਾਵੋ, ਲਓ ਜੀ, ਤਿੰਨ ਕਿਆਰੀਆਂ ਤਾਂ ਪੂਰੀਆਂ ਹਰੇ ਬਾਈ ਮਾਰ ਰਹੀਆਂ ਨੇ। ਆਪਾਂ ਝੋਨਾ ਲਾਉਣਾ ਹੈ 1509, PR 126 ਤੇ 77, ਤਿੰਨੇ ਵੈਰਾਈਟੀਆਂ ਲਾਉਣੀਆਂ ਨੇ। ਦੱਸੋ ਆਪੋ ਆਪਦੇ ਏਰੀਏ 'ਚ ਤੁਹਾਡੇ 'ਚ ਕਿਹੜੀ ਕਿਹੜੀ ਲੱਗਦੀ ਆ ਤੇ ਆਲੂਆਂ ਕਰਕੇ ਆਪਾਂ ਲਾਉਣੀ ਉਹ ਇਹੀ ਆ। ਲਓ ਜੀ, ਮੂਹਰਲੀ ਫਸਲ ਦੀ ਤਿਆਰੀ ਚੱਲੀ ਜਾਂਦੀ ਆ, ਦੇਖੋ ਤੁਹਾਡੇ ਸਾਹਮਣੇ ਹੀ ਆ, ਬੰਦੇ ਲੱਗੇ ਹੋਏ ਨੇ ਗਾਹਾਂ ਵਾਲੀਆਂ ਕਿਆਰੀਆਂ ਸੰਵਾਰਨ। ਪਲਾਟ ਤਾਂ ਆਪਣਾ ਇਹ ਤਕਰੀਬਨ ਤੁਹਾਨੂੰ ਪਤਾ ਹੀ ਆ ਵੀ ਆਲੂਆਂ ਦੀ ਪਟਾਈ ਤੋਂ ਵਿਹਲਾ ਹੀ ਪਿਆ, ਜਿੰਨੀ ਜਗ੍ਹਾ 'ਚ ਆਪਾਂ ਪਨੀਰੀ ਰਲਾਉਣੀ ਹੁੰਦੀ ਆ, ਕਿਉਂਕਿ ਆਪਾਂ ਬਿਜਾਈ ਬਜੂਈ ਕੋਈ ਕਿਸੇ ਫਸਲ ਦੀ ਨਹੀਂ ਕਰਦੇ। ਜੱਦੇ ਆਲੂ ਪੱਟੇ ਨੇ ਆਪਾਂ ਫਰਵਰੀ ਦੇ ਲਾਸਟ ਦਿਨਾਂ 'ਚ, ਜੱਦਾ ਹੀ ਪਲਾਟ ਆਪਣਾ ਵਿਹਲਾ ਪਿਆ। ਰੌਣੀ ਕਰਤੀ, ਵਾਹਤਾ, ਰੌਣੀ ਕਰਤੀ, ਵਾਹਤਾ, ਚੰਗੀ ਤਰ੍ਹਾਂ ਕੱਖ ਜਮਾ ਕੇ ਜੋ ਕੁਛ ਪਾਉਣਾ ਤੀ ਵਿੱਚ, ਤੂੜੀ ਰਾੜੀ ਜੋ ਵੀ, ਉਹ ਪਾ ਕੇ, ਪਾਣੀ ਲਾ ਕੇ ਵਾਹਤਾ, ਇਦਾਂ ਤਿਆਰ ਕਰੀ ਜਾਈਦਾ। ਇਦਾਂ ਹੀ ਛੇ ਸੱਤ ਵਾਰੀ ਟ੍ਰੀਟਮੈਂਟ ਹੋਇਆ ਇਹਦਾ ਪਲਾਟ ਦਾ ਸਾਰੇ ਦਾ। ਹਰੇਕ ਸਾਲ ਇਦਾਂ ਹੀ ਕਰਦੇ ਆ। ਲੱਗੇ ਹੋਏ ਨੇ ਬੰਦੇ ਪੱਧਰ ਪੁੱਧਰ ਕਰਨ। ਲੇਜ਼ਰ ਮਾਰ ਲਿਆ ਤੀ ਊਂ ਵੱਟਾਂ ਦੇ ਲਵੇ ਮਾੜਾ ਮੋਟਾ ਜਿਹੜਾ ਉੱਚਾ ਨੀਵਾਂ ਉਹ ਕਰਦੇ ਨੇ ਸੈਟਿੰਗ। ਤੇ ਈਸ਼ਵਰ ਬਾਈ ਪਾ ਰਿਹਾ ਖਾਲ। ਆਹ ਕਿਆਰੀ ਅੱਜ ਰਲਾਈ ਆ ਈਸ਼ਵਰ? ਅੱਜ ਰਲਾਈ ਆ? ਆਹ ਹੁਣੇ ਰਲਾਈ ਆ।
ये आज का नहीं है सुबह? हाँ, वो कल का है, आज
ਆਹ ਕੱਲ੍ਹ ਦਾ ਪਰਲਾ, ਮੈਨੂੰ ਪਤਾ। ਰੋਜ਼ਾਨਾ ਹੀ ਇੱਕ ਕਿਆਰੀ ਰਲਾਈ ਜਾਂਦੇ ਆ, ਜਿਵੇਂ ਜਿਵੇਂ ਆਪਣੀ ਮੱਕੀ ਵੱਢੀ ਜਾਣੀ ਆ ਉਸ ਹਿਸਾਬ ਨਾਲ ਫਿਰ ਪਨੀਰੀ ਪੱਕਦੀ ਨਹੀਂ ਹੈਗੀ। ਕਦੇ ਇੱਕ ਦਿਨ ਛੱਡ ਕੇ, ਕਦੇ ਦੋ ਦਿਨ ਛੱਡ ਕੇ, ਕਦੇ ਰੋਜ਼ਾਨਾ ਹੀ, ਜਿੱਦਾਂ ਵੀ ਲੋਟ ਹੈ, ਚੱਲੀ ਜਾਂਦਾ ਕੰਮ ਕਾਰ। ਸਮਾਨ ਲੋਡਿੰਗ ਕਰ ਰਹੇ ਆ ਜਿਹੜਾ ਉੱਥੇ ਉੱਥੇ ਲੈ ਕੇ ਜਾਣਾ। ਹਲਕਾ ਹਲਕਾ ਜਿਹਾ ਰੱਖ ਲਿਆ, ਸੁਹਾਗਾ ਤਾਂ ਨਵਾਂ ਵੀ ਹੈਗਾ, ਜਾਣੀ ਆ ਪੁਰਾਣਾ ਇਹ ਜਾਣ ਕੇ ਰੱਖ ਲਿਆ। ਉੱਥੇ ਬਸ ਆਪਣੇ ਰੋਡ ਦੇ ਲਵੇ ਲਵੇ ਕੱਚੀ ਪਹੀ ਦੀ ਆਪਾਂ ਮਿੱਟੀ ਲਾਉਣੀ ਹੈ, ਚੱਕਣਾ ਵੀ ਸੌਖਾ ਬੰਦਿਆਂ ਨੂੰ। ਤੇ ਤਵੀਆਂ ਵਾਲਾ ਜਿੰਦਾ ਰੱਖ ਲਿਆ, ਵੱਟਾਂ ਕੱਢ ਕੇ ਫਿਰ ਆਪਾਂ ਓਕਣ ਓਕਣ ਕਿਆਰੇ ਲੇਜ਼ਰ ਕਰ ਦੇਣੇ ਨੇ। ਹੁਣ ਇੱਥੋਂ ਰੱਖਣਾ ਆ ਆਪਾਂ ਕਰਾਹ, ਤੇ ਕਰਾਹ ਤੇ ਹੋਰ ਕੀ ਲੱਦਣਾ ਹੋਰ? ਜਿੰਦਾ, ਖਾਲਾਂ ਵਾਲਾ ਜਿੰਦਾ, ਆਲੂਆਂ ਵਾਲਾ। ਅਸ਼ੋਕ ਲੇਲੈਂਡ ਤੋਂ ਆਏ ਨੇ ਜੀ ਇੰਜਣ ਦੀ ਸਰਵਿਸ ਕਰਨ, ਕੰਬਾਈਨ ਦੀ ਲੱਗੇ ਹੋਏ ਨੇ। ਆਹ ਦੇਖੋ ਬੰਦੇ। ਕੱਢ ਲਿਆ ਇਹ ਲੇਜ਼ਰ ਕਰਾਹ, ਜੱਸਾ ਬਾਈ ਤੇ ਲਾਡੀ ਤੇ ਈਸ਼ਵਰ ਬਹਿ ਗਿਆ ਉੱਤੇ ਫੜ ਕੇ ਬੈਗ ਉਹਦਾ।
ਟੇਚੀ। ਚੱਲ ਚੱਲ ਚੱਲ। ਮਿੱਤਰੋ, ਕਾਰਵਾਈ ਪਾ ਗਏ, ਜਿੰਦਾ ਤੋੜ ਕੇ। ਆ ਦੇਖੋ, ਜਿੰਦਾ ਤੋੜ ਕੇ ਪੱਤੀ ਪਰੇ ਹਟ ਓਏ। ਜਿੰਦਾ ਤੋੜ ਕੇ ਦੇਖੋ, ਆ ਲਓ ਚੋਰ। ਤੇ ਇੱਧਰ ਆ ਸਾਰਾ ਫੂਕ ਫਾਕ ਕੇ ਜੋ ਵੀ ਸਟਾਰਟਰ ਸੀਗਾ ਤੇ ਤਾਰਾਂ ਲੈ ਗਏ। ਆ ਦੇਖੋ ਕਿਵੇਂ ਭੰਨੇ ਪਏ ਨੇ, ਲਓ ਕਰੋ ਚੈੱਕ। ਐਡੇ ਤਕੜੇ ਚੋਰ ਨੇ, ਸਮਝ ਤੋਂ ਬਾਹਰ ਆ। ਲਓ ਜੀ ਮਿੱਤਰੋ, ਲਾਗੇ ਜੀ ਆਪਾਂ ਕਿਆਰਾ ਕਿਆਰਾ ਲੇਜ਼ਰ ਕਰ ਦੇਣਾ। ਓਕਣੇ ਵੱਟਾਂ ਪਾ ਲੀਆਂ, ਦੇਖੋ ਵੱਟ ਪਾ ਲਈ ਤੇ ਉਦਾਂ ਹੀ ਆਪਾਂ ਨੇ ਕਿਆਰਾ ਕਿਆਰਾ ਲੇਜ਼ਰ ਕਰ ਦੇਣਾ। ਜੇ ਆਪਾਂ ਸਾਰੇ ਪਲਾਟ ਨੂੰ ਕਰਦੇ ਆ, ਫਿਰ ਖਿੱਚ ਖਚਈਆ ਬਹੁਤ ਹੁੰਦਾ, ਬਹੁਤ ਜ਼ਿਆਦਾ ਖਰਾਬ ਹੈ। ਉਹਦੇ ਕਰਕੇ ਆਪਾਂ ਨੇ ਜਿਵੇਂ ਜੀਰੀ ਦੇ ਕਿਆਰੇ ਪਾਉਣੇ ਨੇ, ਉਦਾਂ ਹੀ ਆਪਾਂ ਨੇ ਲੇਜ਼ਰ ਕਰ ਦੇਣੇ ਨੇ ਪਲਾਟ। ਲੱਗੇ ਹੋਏ ਨੇ ਬੰਦੇ, ਆ ਦੇਖੋ ਫਿੱਟ ਕਰਨ। ਕਿਆਰੇ ਪਾਤੇ ਆ ਪਲਾਟ ਦੇ, ਤਿੰਨ ਕਰਤੇ। ਜੱਸਾ ਤੇ ਲਾਡੀ ਬਾਈ ਕਰਦੇ ਨੇ ਸੈਟਅਪ ਫਿੱਟ। ਖਾਲ ਕੇਰਾਂ ਪਾ ਲਿਆ ਤੇ ਟਰੈਕਟਰ ਫੇਰਤਾ, ਹੁਣ ਦੁਬਾਰੇ ਲੱਗਿਆ ਪਾਉਣਾ। ਦੇਖੋ ਲਾਡੀ ਬਾਈ ਨੇ ਖਿੱਚਿਆ ਪਿਆ ਕੰਮ, ਇੱਕ ਕਿਆਰੇ ਨੂੰ ਕਰਤਾ ਤਕਰੀਬਨ। ਆਪਾਂ ਵੱਟਾਂ ਪਾਤੀਆਂ, ਇਹਦੇ ਵੀ ਤਿੰਨ ਕਿਆਰੇ ਬਣਾਤੇ ਆਹ ਪਲਾਟ ਦੇ ਲੰਬੇ ਦੇ, ਤੇ ਇਹਦੇ ਵੀ ਤਿੰਨ ਬਣਾਤੇ। ਛੇ ਕਿਆਰੇ ਬਣ ਗਿਆ ਦੋਏ ਪਲਾਟਾਂ ਦੇ। ਜਿੰਦੇ ਦੀ ਟੁੱਟੀ ਪਲੇਟ, ਆਪਾਂ ਨੂੰ ਵੈਲਡਿੰਗ ਕਰਾਉਣ ਆਏ ਆ ਥ੍ਰੈਸ਼ਰ ਵਾਲੇ ਵੀਰਾਂ ਕੋਲ, ਜਿੱਥੇ ਥ੍ਰੈਸ਼ਰ ਬਣਦੇ ਨੇ। ਆਹ ਦੇਖੋ, ਝੋਨੇ ਦਾ ਥ੍ਰੈਸ਼ਰ ਫਿੱਟ ਹੋ ਰਿਹਾ ਸਪੈਕਾਂ। ਲਾਡੀ ਬਾਈ ਦੇ ਕੰਮ ਨੇ, ਇੱਕ ਪਲੇਟ ਉਹ ਖੋਲ ਕੇ ਰੱਖਤਾ ਸੀਗਾ, ਫਿਰ ਉਹਦੇ ਕਰਕੇ ਚੜ ਗਿਆ ਇਹ। ਇਦਾਂ ਬਣਦਾ ਝੋਨੇ ਵਾਲਾ ਥ੍ਰੈਸ਼ਰ, ਬੈਲੈਂਸ ਬੂਲੈਂਸ ਨਿਕਲ ਗਿਆ ਸਾਰਾ।
ਇੱਥੇ ਖਾਲ ਸੀਗਾ ਪੁਰਾਣਾ ਆਪਣਾ, ਇਹ ਆਪਾਂ ਵਾਹ ਕੇ ਖਾਲ 'ਚ ਸੀਗਾ ਥੋੜਾ ਜਿਹਾ ਬੈਂਡ, ਇਸ ਕਰਕੇ ਬੈਂਡ ਜਿਹਾ ਕੱਢਿਆ ਆਪਾਂ। ਇਹ ਇੱਧਰ ਨੂੰ ਮੁੜਦਾ ਸੀਗਾ, ਦੇਖੋ ਇਹ ਉਰੇ। ਹੁਣ ਆਪਾਂ ਇਹ ਖਾਲ ਉਰੋਂ ਚੱਕਤਾ, ਸਿੱਧਾ ਕਰਤਾ ਉਹ ਸਾਹਮਣੇ ਵਾਲੇ ਸਫੈਦੇ ਵਾਲੇ ਖੇਤ 'ਚ ਨੂੰ। ਇਹ ਖਾਲ ਆਪਣਾ ਨਵਾਂ ਕਰਕੇ ਫਿਰ ਇਹ ਤੋਂ ਤਵੀ ਵਾਲੇ ਜਿੰਦੇ ਨਾਲ ਖਾਲ ਪਾ ਲਿਆ। ਪਹਿਲਾਂ ਦੂਏ ਨਾਲ ਪਾ ਲਿਆ, ਜਿਹੜਾ ਆਪਣਾ ਆਲੂ ਪਾਉਣੇ ਵਾਲਾ, ਉਹਦੇ ਨਾਲ ਖਾਲ ਪਾ ਕੇ ਫਿਰ ਤਵੀ ਵਾਲੇ ਜਿੰਦੇ ਨਾਲ ਪਾਤਾ। ਦੇਖੋ ਇਹ ਹੁਣ ਸਿਰੇ ਤੋਂ ਸਿਰੇ ਤੱਕ ਇੱਧਰ ਆ ਦੇ ਹੈਂ। ਨਾਲ ਨਾਲ ਮਿੱਟੀ ਲਾਉਣੇ ਆ ਇਹਦੇ। ਆ ਦੇ ਟਰੈਕਟਰ ਭੋਲਾ ਜੀ ਲਾ ਰਹੇ ਨੇ ਮਿੱਟੀ। ਵਾਹੇ ਹੋਏ ਕਰਕੇ ਕਿਤੇ ਰੌਣੀ ਕਰੀ ਕਰਕੇ ਗਿੱਲੀ ਮਿੱਟੀ ਐਨ ਵਧੀਆ। ਪਿੱਛੇ ਲੱਗੇ ਹੋਏ ਨੇ ਬੰਦੇ, ਮਿੱਟੀ ਪਾਉਂਦੇ ਨੇ ਆਪਣੇ। ਮੋਟਰ ਆਪਣੀ, ਉਹ ਅੱਜ ਲਿਆਂਦਾ ਸਮਾਨ ਇੱਧਰ। ਗਰਦ ਬਹੁਤ ਆ, ਪਰ ਨਾਲੇ ਇਹ ਸੌਖਾ ਕਰਤਾ ਕੰਮ ਹੁਣ। ਚੱਲ ਕਹੀਆਂ ਨਾਲ ਲਵੇ ਲਵੇ ਕਰਕੇ ਲਾਈ ਜਾਵਾਂਗੇ ਮਿੱਟੀ, ਉਹਦੇ ਨਾਲ ਫਾਇਦਾ ਰਹਿੰਦਾ। ਠੀਕ ਜੀ। ਬਾਕੀ ਜਿਹੜਾ ਬਲ ਵਾਲਾ ਖਾਲ ਤੀ, ਉਹਦਾ ਔਖਾ ਹੀ ਸੀਗਾ, ਉੱਥੋਂ ਐਂ ਪੈ ਕੇ ਸਾਰੇ ਖੇਤ ਨਹੀਂ ਤੀ ਵਧੀਆ ਹੁੰਦੇ। ਹੁਣ ਐਨ ਘੇਰ ਆਹ ਕਿਆਰਾ ਦੇਖੋ, ਇੱਕੋ ਕਿਆਰਾ ਕਰਿਆ ਆਪਾਂ। ਉਹ ਵੱਟ ਆ ਆਪਣੀ, ਇੱਧਰ ਆ ਵੱਟ, ਉਹ 8-9 ਵਿੱਘਿਆਂ ਦਾ, ਉਹ ਪਰਲਾ ਕਿਆਰਾ ਆਪਣਾ ਇਹ 8 ਵਿੱਘੇ ਦਾ, ਇਹ ਵੀ ਇੱਕੋ ਕਰਿਆ। ਇਹਦੇ ਆਪਾਂ ਕਰੇ ਨੇ, ਇੱਕ ਵੱਟ ਉੱਥੇ ਪਾਈ ਆ, ਤਿੰਨ ਵੱਟਾਂ ਪਾਈਆਂ ਨੇ ਆਹ ਕਿਆਰੇ 'ਚ, ਇੱਕ ਆਹ ਪਾਈ ਆ। ਕਿਆਰੇ ਬੜੇ ਰੱਖਦੇ ਆ ਆਪਾਂ ਜੀਰੀ ਵਾਲੇ ਵੀ ਸਾਰੇ ਬੜੇ ਕਰਕੇ, ਫਿਰ ਫਾਇਦਾ ਰਹਿੰਦਾ। ਦੇਖੋ ਯਾਰ, ਉਹ ਆਪਣੀ ਲੇਜ਼ਰ ਦੀ ਖੜੀ ਆ, ਉਹ ਲਾਡੀ ਖਾਣਾ ਆ ਰੋਟੀ ਲੱਗਿਆ ਸੀ ਉੱਧਰ। ਗਰਦ ਦੇਖੋ ਤੁਸੀਂ, ਹੌਲੀ ਹੌਲੀ ਕਰਕੇ ਸੁਹਾਗੇ ਨਾਲ ਲਾਈ ਜਾਂਦੇ ਆ ਮਿੱਟੀ, ਇਹਦੇ ਨਾਲ ਫਾਇਦਾ ਰਹਿੰਦਾ। ਹੁਣ ਬਸ ਇਹਦੇ ਉੱਤੇ ਚਾਹੇ ਟਾਇਰ ਫੇਰ ਦਾਂਗੇ, ਚਾਹੇ ਕਹੀ ਨਾਲ ਸੈੱਟ ਕਰ ਦਾਂਗੇ, ਚੌੜੀ ਹੋ ਜੂ। ਇਹ ਵੱਟ ਆਪਾਂ ਰੱਖਣੀ ਆ ਪੱਕੀ, ਉਧਰ ਲੰਘਣ ਖਾਤਰ, ਉਹ ਮੋਟਰ ਖਾਤਰ, ਚਵਾਰੇ ਵਾਲੀ ਖਾਤਰ, ਆਹ ਮੋਟਰ ਖਾਤਰ ਰੱਖਣੀ ਆ। ਬਾਕੀ ਕੰਮ ਖਿੱਚਿਆ ਪਿਆ ਹੁਣ, ਤੁਹਾਨੂੰ ਪਤਾ ਲੇਜ਼ਰ ਨਾਲ ਦੀਆਂ ਕਿਆਰੇ ਕਰਕੇ। ਚੱਲ ਮੇਰੇ ਭਾਈ, ਓਕੇ ਦੀ ਰਿਪੋਰਟ ਹੋ ਜਾਣਾ ਫਿਰ।
ਬਾਈ ਨੇ ਖਿੱਚਿਆ ਪਿਆ ਕੰਮ, ਚੱਲਦਾ। ਇੱਕ ਕਿਆਰਾ ਪੂਰਾ ਪੱਧਰ ਕਰਿਆ, ਬਹੁਤ ਜ਼ਿਆਦੇ ਉੱਚਾ ਨੀਵਾਂ ਤੀ ਪਲਾਟ, ਲਾਸਟ ਗੇੜੇ ਰਹਿੰਦੇ ਨੇ ਬਸ। ਓਕੇ ਆ, ਦੇਖੋ ਲੱਗਿਆ ਹੋਇਆ। ਇਹ ਤੋਂ ਬਾਅਦ ਥੱਲੇ ਵਾਲੇ ਪਲਾਟ 'ਚ ਵੜ ਜਾਣਾ ਨੇ, ਉਹ ਪਰਲੇ 'ਚ। ਇਹ ਪਲਾਟ ਕਲੀਅਰ ਹੋ ਜੂ। ਉੱਪਰਲਾ ਕਰਤਾ ਤੀ ਰਾਤ ਆਪਾਂ ਵਾਹਤਾ ਤੀ ਉਹ ਕਰਕੇ। ਆਹ ਲਓ, ਚੌਥੀ ਵਾਰ ਚੱਲਦਾ। ਕੱਢ ਗਿਆ ਸਮਾਨ, ਤਿੰਨ ਸਟਾਰਟਰ ਤੇ ਤਿੰਨ ਗ੍ਰਿਪ ਨਾਲੇ ਸੈੱਟ ਤੇ ਦੋ ਟਾਕੀਆਂ ਤੇ ਇੱਕ ਤਾਰ ਵਾਲਾ ਰੋਲ। ਸਮਾਨ ਆਪਣੇ ਕੋਲ ਪਹੁੰਚ ਗਿਆ ਨਵਾਂ। ਕਰਾਉਂਦੇ ਆ ਹੁਣ ਇਹਨਾਂ ਨੂੰ ਫਿੱਟ ਚੰਗੀ ਤਰ੍ਹਾਂ। ਮਿੱਤਰੋ, ਰਾਹ ਸਿਰਫ 5 ਕੁ ਫੁੱਟ ਦਾ ਸੀਗਾ ਤੇ ਗੱਡੀ ਗੱਡੀ ਆਉਂਦੀ ਤੀ ਤੇ ਟਰਾਲੀ ਆਉਂਦੀ ਕਰ ਲਈ ਆਪਾਂ। ਆਹੀ ਇੱਕ ਜਗ੍ਹਾ ਵਿਚਾਲੇ ਕਿਸੇ ਵੀਰ ਦੀ ਆ, ਹੁਣ ਇਹਨੂੰ ਦੇਖਦੇ ਆ ਕਹਿ ਕੇ ਗੱਡੀ ਤੱਕ। ਬਾਕੀ ਆਪਣਾ ਹੀ ਆ ਪਲਾਟ ਸਾਹਮਣੇ, ਰਾਜੇ ਬਾਈ ਹੋਣੀ ਆਉਂਦੇ ਨੇ ਤੁਰੇ। ਤੇ ਉੱਧਰ ਵੀ ਲਾਤੀ ਮਿੱਟੀ ਤੇ ਇੱਧਰ ਵੀ ਲਾਤੀ, ਓਕੇ ਕਰਤੀ ਰਿਪੋਰਟ, ਕਿਉਂਕਿ ਆਪਾਂ ਨੇ ਢੋਣੇ ਨੇ ਆਲੂ, ਤੁਹਾਨੂੰ ਪਤਾ ਹੀ ਆ। ਰਾਹ ਚਾਹੀਦਾ ਚੌੜਾ, ਹੁਣ ਘੱਟੋ ਘੱਟ ਵੀ 10 ਫੁੱਟ ਦੇ ਏੜ ਗੇੜ ਹੋ ਗਿਆ ਤੇ ਆਪਾਂ ਰਹਾਂਗੇ ਸੌਖੇ। ਹੁਣ ਤੇ ਵੱਧ ਤੋਂ ਵੱਧ ਟਰੈਕਟਰ ਫੇਰ ਕੇ ਇਹਨੂੰ ਜੀਰੀ ਜੀਰੀ ਤੱਕ ਇਹਨੂੰ ਕੈੜਾ ਕਰ ਲਈਏ, ਤਾਂ ਕਿ ਟਰਾਲੀਆਂ ਨਾ ਜਿਹੜੀਆਂ ਫਸਣ।
ਸਵਾਰ ਲਿਆ। ਮੋਟਰ ਤੱਕ ਆਉਣ ਨੂੰ ਬਹੁਤ ਔਖਾ ਸੀਗਾ, ਬਹੁਤ ਜ਼ਿਆਦਾ ਟੋਏ ਟਾਏ ਤੇ ਜਿਹੜਾ ਮਾੜਾ ਮੋਟਾ ਰਹਿੰਦਾ ਹੁਣ ਕਰਾਹ ਨਾਲ ਕਰਦੇ ਆਂ ਇਹਦੀ ਸੈਟਿੰਗ। ਕੰਮਾਂ ਗਈ ਹੋ ਤੇ ਲਾਡੀ ਬਾਈ ਲੱਗ ਗਿਆ ਤੀਸਰੇ ਪਲਾਟ ਦੇ ਵਿੱਚ, ਚੱਲੀ ਜਾਂਦਾ ਕੰਮ ਕਾਰ ਹਲੇ ਆ ਦੇਖੋ। ਤੇ ਆਪਾਂ ਵੀ ਚੱਲਦੇ ਆਂ ਕਰਾਹ ਤੇ। ਜੱਸਾ ਬੌਸ ਬੈਠਾ ਤੇ ਆਹ ਰਾਹ ਬਣਾਤਾ ਦੇਖੋ, ਬਣਾਤੀ ਵਧੀਆ ਐਨ ਪੂਰੀ ਘੈਂਟ ਪਹੀ ਲਾਤੀ ਲਵੇ, ਮਿੱਟੀ ਚੌੜੀ ਕਰਤੀ ਪੂਰੀ ਮੂਹਰਿਓਂ ਵੀ। 7 ਵੱਜ ਕੇ 35 ਮਿੰਟ ਹੋ ਗਏ ਮਿੱਤਰੋ, ਕੰਮ ਚੱਲੀ ਜਾਂਦਾ। ਲਾਡੀ ਨੂੰ ਕਹੇ ਹੁਣ ਬੱਸ ਕਰੇ, ਹਨੇਰਾ ਦਾ ਕੋਈ ਫਾਇਦਾ ਨਹੀਂ ਹੈ, ਸਵੇਰੇ ਟਾਈਮ ਨਾਲ ਕਰ ਲਾਂਗੇ।
ਮਾਰ ਦਿੰਦੇ।
ਆਹ ਕਿਆਰੇ ਨੂੰ ਕਰਕੇ ਪੱਧਰ ਕਰੇ ਇਕੱਠਾ ਸਿਸਟਮ। ਛੋਟਾ ਛੋਟਾ ਪੁੱਠਾ ਸਿੱਧੇ ਜੇ ਕੰਮ ਖਾਸੇ ਤੀ ਅੱਜ ਸਾਰੇ ਹੀ ਨਿਬੇੜ ਤੇ, ਵੱਟਾਂ ਵੋਟਾਂ ਜੋ ਵੀ ਖਾਲ ਸਿੱਧਾ ਕਰਕੇ ਪਾਉਣਾ ਤੀ ਆ, ਪਹੀ ਪੂਹੀ ਦਾ ਸਾਰਾ ਕੰਮ ਬਹੁਤ ਜ਼ਿਆਦਾ ਤੀ, ਪਹੀ ਬਾਹਲੀ ਓ ਖਰਾਬ ਤੀ ਇਹ। ਪਤਾ ਨਹੀਂ ਕਿਵੇਂ ਕਿਸਾਨ ਵੀਰ ਆਈ ਗਏ ਨੇ ਇਹ 'ਚ ਪਹੀ 'ਚ, ਸਮਝ ਤੋਂ ਬਾਹਰ ਹੈ। ਖੇਤਾਂ ਦੀਆਂ ਵੀ ਖੱਤੀਆਂ ਬਣਾਈਆਂ ਪਈਆਂ ਸੀਗੀਆਂ, ਕਰਾਲੀ ਵਾਲਾ ਏਰੀਆ ਬਣਾਇਆ ਪਿਆ ਸੀ, ਛੋਟੇ ਛੋਟੇ ਜਿਹੇ ਪਲਾਟ ਸਭ ਖੁੱਲੇ ਖੁੱਲੇ ਕਿਆਰੇ ਕਰਤੇ ਆਪਾਂ। ਠੇਕੇ ਵਾਲੀ ਜ਼ਮੀਨ ਵੀ ਬਹੁਤ ਔਖੀ ਆ ਸਵਾਰਨੀ, ਬਹੁਤ ਜ਼ਿਆਦਾ। ਪਤਾ ਨਹੀਂ ਕਿੰਨੇ ਕੁ ਕਿਸਾਨ ਭਰਾ ਆ ਆ ਜਾਈ ਗਏ, ਪਰ ਕਿਸੇ ਨੇ ਲੇਜ਼ਰ ਖਣੀ ਕੀਤਾ ਖਣੀ ਨਹੀਂ, ਸਮਝ ਤੋਂ ਬਾਹਰ ਆ। ਬਹੁਤ ਹੀ ਉੱਚਾ ਨੀਵੇਂ ਪਲਾਟ ਸੀਗੇ। ਚਲੋ ਹੁਣ ਜਾਣੀ ਹੱਥ ਲੱਗ ਗਏ, ਪਾਣੀ ਪੂਰਾ ਪੂਰਾ ਖੜਿਆ ਕਰੂ ਝੋਨੇ 'ਚ ਐਨ ਇੱਕ ਸਾਰ, ਸਾਰੇ ਖੇਤ ਲੇਵਲ ਹੋ ਜਾਣੇ ਨੇ ਜੀ। ਵਿਹਲੇ ਹੋ ਕੇ ਬਹਿ ਗਏ 10 ਮਿੰਟ, ਸਾਰੀ ਦਿਹਾੜੀ ਲੰਘ ਗਈ।
45 ਪ੍ਰੀਤ।
ਤੇ ਹੁਣ ਰੱਖਦੇ ਆਂ ਸਮਾਨ ਸਮੂਨ, ਲੱਦਦੇ ਆਂ ਤੇ ਚੱਲਦੇ ਆਂ। ਜੱਸਾ ਲੱਗਿਆ ਮਨਦੀਪ ਨਾਲ ਗੱਲਾਂ ਮਾਰਨ, ਮਨਦੀਪ ਬਾਈ ਨਾਲ।
ਬਸ ਠੀਕ ਆ, ਤੂੰ ਦੱਸ। ਹੂੰ।
ਕਰ ਲਿਆ ਸਮਾਨ ਲੋਡ ਤੇ ਇੱਕ ਚੀਜ਼ ਰਹਿ ਗਈ ਬਸ, ਉਹ ਕਰਦੇ ਆਂ, ਟਰਾਲੀ ਪਾਉਣ ਲੱਗੇ ਆਂ। ਚੀਜ਼ ਰਹਿ ਗਈ ਕਿਹੜੀ? ਆਹਾ ਖਾਲਾਂ ਵਾਲਾ ਜਿੰਦਾ ਰਹਿ ਗਿਆ ਆਪਣਾ।
ਦੇਖ ਰਹੀ ਗੱਲ।
ਤੇ ਲੇਜ਼ਰ ਹਲੇ ਚੱਲੇ ਰਿਹਾ। ਲਾਡੀ ਬਾਈ ਉਹਨੂੰ ਵੀ ਕਹਿੰਦੇ ਆ ਵੀ ਚੱਲ ਚੱਲੀਏ। ਚਲੋ ਆਪਾਂ ਸਮਾਨ ਸਮੂਨ ਨੂੰ ਰੱਖ ਲਿਆ ਉੱਤੇ, ਕਰਾਹ ਕਰੂ ਸੁਹਾਗਾ ਜਿੰਦਾ ਤਵੀਆਂ ਵਾਲਾ ਤੇ ਦੂਆ ਜਿੰਦਾ ਰੱਖਣ ਲੱਗੇ ਆ। ਕੋਠਾ ਕਰਤਾ ਵਿਹਲਾ, ਵਿਹਲਾ ਹੀ ਕਰਨਾ ਪੈਣਾ, ਚੋਰਾਂ ਦਾ ਕੋਈ ਇਤਬਾਰ ਨਹੀਂ, ਪਤਾ ਨਹੀਂ ਕਿਹੜੇ ਨੇ ਕਿਹੜੇ ਨਹੀਂ, ਸਮਝ ਤੋਂ ਬਾਹਰ ਹੈ। ਤੇ ਉਹਦੇ ਕਰਕੇ ਆਪਾਂ ਨੂੰ ਇਹ ਵਿਹਲਾ ਹੀ ਕਰਨਾ ਪੈਣਾ। ਦੇਖਿਆ ਤੁਸੀਂ ਸਵੇਰੇ ਆ ਦੇਖੋ ਆ ਵੱਢ ਕੇ ਲੈ ਗਏ ਜਿੰਦਾ ਲਾਉਣੇ ਵਾਲਾ ਹੀ। ਬੰਦਿਆਂ ਨੂੰ ਕਹਤਾ ਮੈਂ ਕਿਹਾ ਵੀ ਕੁਛ ਨਹੀਂ ਛੱਡਣਾ ਉਰੇ, ਚੱਕ ਲਓ ਸਾਰਾ ਕੁਛ ਜੋ ਵੀ ਹੈਗਾ। ਆ ਲਓ।